ਪਾਣੀ ਨਿਕਲ ਕੇ ਇਹਨੇ ਨਾ ਪਾਣੀ ਲੱਭ ਮੇਰੇ ਸ਼ਰਤਾਂ ਵਿੱਚ ਮੇਰੇ ਸਾਰੇ ਘਰ ਵੀ ਢੱਕ ਸੁਕਾਵਾ ਕਿ ਪਾੜ ਕੇ ਮੇਰੇ ਘਰ ਦੇ ਮੰਨ ਜੀ ਕੀ ਹੋ ਸਕੇ ਨੇ ਨਾ ਪਾਣੀ ਨੂੰ ਜਿੰਨੇ ਚਾਚਾ ਜੀ ਮੈਨੂੰ ਲੈ ਕੇ ਕਿ ਆਈ ਆਪਣੇ ਘਰ ਬਾਅਦ ਇਸੇ ਤੁਹਾਡੇ ਕੋਲ ਤੇ ਬਾਅਦ ਚ ਬੜੀ ਭੈਣਰੀ ਤੇ ਮੈਂ ਅਚਾਨਕ ਹੀ ਮੈਂ ਇਹਨਾਂ ਦੇ ਘਰ ਨੂੰ ਆਇਆ ਤੇ ਉਹ ਇਧਰ ਦੇਖੇ ਤੇ ਦੀ ਹਾਲਾਤ ਬੜੇ ਮਾੜੇ ਜੀ ਇਦੋ ਇਹ ਘਰ ਚ ਪਾਣੀ ਇੱਕ ਚ ਪੜ ਰਹੀ ਹੈ ਦੂਰੇ ਜੋ ਬਨੇ ਹੋ ਆ ਰਹੇ ਹਨ ਪੰਜਾਬ ਭਰ ਵਿੱਚ ਹੜ੍ਹਾਂ ਨੇ ਜਿੱਥੇ ਕੇ ਪੰਜਾਬ ਦੇ ਕਿਸਾਨਾਂ ਦਾ ਨੁਕਸਾਨ ਕੀਤਾ ਹੈ ਉਤੇ ਹੀ ਹੜ ਅਤੇ ਲਗਾਤਾਰ ਬਾਰਿਸ਼ ਨੇ ਕਈ ਗਰੀਬ ਘਰਾਂ ਦੀਆਂ ਛੱਤਾਂ ਵੀ ਖੋ ਲਈਆਂ ਹਨ ਦੱਸ ਦਈਏ ਕਿ ਇਸ ਤਰ੍ਹਾਂ ਦਾ ਮਾਮਲਾ ਗੁਰਦਾਸਪੁਰ ਦੇ ਪਿੰਡ ਸੱਦਾ ਵਿੱਚ ਵੇਖਣ ਨੂੰ ਮਿਲਿਆ ਜਿੱਥੇ ਕਿ ਇੱਕ ਗਰੀਬ ਔਰਤ ਦੀਆਂ ਤਿੰਨ ਬੇਟੀਆਂ ਹਨ ਅਤੇ ਪਿੰਡ ਸੱਦਾ ਦੀ ਇਹ ਔਰਤ ਘਰਾਂ ਦੇ ਕੰਮ ਕਰਕੇ ਘਰ ਦਾ ਗੁਜ਼ਾਰਾ ਕਰਦੀ ਹੈ ਅਤੇ ਪਿਛਲੇ ਦਿਨੀ ਲਗਾਤਾਰ بارش ਹੋਣ ਦੇ ਕਾਰਨ ਘਰ ਦੀ ਛੱਤ ਹੇਠਾ ਡਿੱਗ ਗਈ ਅਤੇ ਹੁਣ ਉਹ ਕਿਸੇ ਰਿਸ਼ਤੇਦਾਰ ਦੇ ਘਰ ਛੱਡ ਹੇਠਾ ਰਹਿ ਕੇ ਗੁਜ਼ਾਰਾ ਕਰ ਰਹੀ ਹੈ ਇਹ ਔਰਤ ਮਸੀਹ ਪਰਿਵਾਰ ਦੇ ਨਾਲ ਸੰਬੰਧ ਰੱਖਦੀ ਹੈ ਤੇ ਹੁਣ ਇਸ ਔਰਤ ਨੇ ਸਮਾਜ ਸੇਵੀ ਅਤੇ ਸਰਕਾਰ ਤੋਂ ਮਦਦ ਦੀ ਮੰਗ ਕੀਤੀ ਹੈ ਕਾਮ ਪਿੰਡ ਮੇਲਾ ਸੱਦਾ ਵਾ ਪਾਣੀ ਦੇ ਹਲਾ ਤੱਕਾ ਨਵੇਂ 97 ਡਿੱਗ ਗੀਆਂ ਜਦੋਂ ਪਾਣੀ ਆਏ ਪਾਣੀ ਨਿਕਾਲ ਕੇ ਇਨੇ ਨਾ ਪਾਣੀ ਕਰਕੇ ਮੇਨੇ ਛੱਤਾਂ ਵੀ ਤੇ ਮੇਰੇ ਸਾਰੇ ਘਰ ਵੀ ਟੱਟ ਚੁਕਾ ਵਾ ਗਿੱਪਾ ਰਕੇ ਮੇਰੇ ਘਰ ਬੰਨਣ ਦੀ ਕੋਸ਼ਿਸ਼ ਕਰੇ ਆਪਕਾ ਜਿੱਦੂ ਇਨੇ ਨਾ ਪਾਣੀ ਹੂ ਤਾਂ ਮੇਰੇ ਚਾਚਾ ਚੀ ਮੈਨੂੰ ਲੈ ਕੇ ਗਏ ਹੀ ਆਪਣੇ ਘਰ ਬਾਅਦ 76 ਡਿੱਗਣੀਆਂ ਪਿਛਲਾ ਤੇ ਮੇਰਾ ਬਹੁਤ ਪਿਛਲਾ ਮਹੀਨਾ ਬਹੁਤ ਜਦੋਂ ਪਹਿਲੇ ਮਹੀਨੇ ਪੈਂਦੇ ਤੇ ਪਿਛਲਾ ਤੇ ਮੇਰਾ ਡਿੱਗ ਚੁਕਾ ਇਹਦੇ ਵਿੱਚ ਮੈਂ ਰਹਿੰਦੀ ਸੀ ਜਦੋਂ ਜਾਦਾ ਪਾਣੀ ਬਾਰਿਸ਼ 24 ਘੰਟੇ ਜਦੋਂ ਬਾਰਿਸ਼ ਹੋਈ ਤੇ ਮਨ ਕਿ ਇਹ ਵੀ ਡਿੱਗਣਾ ਸਟਾਰਟ ਹੋ ਗਏ ਇਨੇ ਨਾ ਪਾਣੀ ਹੀ ਜੀ ਤੁਮੇ ਦੇ ਚਾਚਾ ਜੀ ਨੇ ਮੈਨੂੰ ਕੱਢ ਕੇ ਘਰਿਆ ਸੀ ਤੇ ਮਨ ਕਿ ਮੰਗਦੇ ਜਿੱਦੋਂ ਜਿੱਦੋਂ ਪਾਣੀ ਹੈ ਤੇ ਹਾਰ ਕਰਨਾ ਆ ਵੀ ਕਮਰਾ ਡੇਗ ਚੁਕਾ ਹੀ ਇੱਥੇ ਤੇ ਤੱਕਦੇ ਪਾਣੀ ਪੂਰੀ ਮਨ ਕਿ ਛੱਤ ਤੇ ਆਣ ਕੇ ਉਹ ਵੀ ਸਾਰੀ ਡੇਗ ਚਤੀ ਮੇਰੀਆਂ ਤਿੰਨ ਬੇਟੀਆਂ ਆ ਘਰ ਵਾਲਾ ਮੇਲਾ ਉਹ ਕਰਦੇ ਆਲੀ ਤਾਂ ਆਪਾਂ ਕਰਦਾ ਮੈਂ ਚਾਰਾਂ ਘਰਾਂ ਦਾ ਕੰਮ ਕਰਦੀ ਆ ਆਪਣੇ ਘਰ ਦਾ ਗੁਜ਼ਾਰਾ ਕਰਦੀ ਆ ਚਾਰਾਂ ਘਰਾਂ ਦਾ ਕੰਮ ਕਰਕੇ ਮੋਂ ਤਾਂ ਕੱਟ ੜ ਚੁੱਕ ਕਿੱਥੇ ਰਹਿਵਾਂਗੀ ਅਸੀਂ ਚਾਚੇ ਆਪਣੇ ਦੇ ਘਰ ਰਹਿ ਰਹੇ ਆ ਹਾਂ ਤੁਹਾਡੇ ਸਾਹਮਣੇ ਸਿਰਫ ਮੈਂ ਆਪਣਾ ਰਸ ਨਹੀਂ ਖਰਿਆ ਤੇ ਢੀੜਾ ਕਪੜਾ ਖੜੇ ਸਿਰਫ ਇੱਕ ਪੇਟੀ ਕਰੇ ਹੋਰ ਕੁਛ ਨਹੀਂ ਕਰੇ ਪੌੜਵਾਟੇ ਸਾਹਮਣੇ ਆਂ ਅਸੀਂ ਇਹ ਅਪੀਲ ਕਰਦੇ ਤੇ ਸਾਡਾ ਘਰ ਬਨ ਜੇ ਨਾਮ ਮੇਰਾ ਕੇਵਲ ਮਸੀਆ ਮੈਂ ਇਹਨਾਂ ਦਾ ਚਾਚਾ ਲੱਗਦਾ ਤੇ ਸਾਡੀ ਚਰਚੇ ਚਰਚੋ ਮੈਂ ਆਇਆ ਮੈਂ ਪੂਰੀ ਚਰਚਾ ਪਾਣੀ ਆਂ ਰਿਹਾ ਸੀ ਤੇ بارش ਬੜੀ ਪੈਣ ਦੀ ਤੇ ਮੈਂ ਅਚਾਨਕ ਹੀ ਮੈਂ ਇਹਨਾਂ ਦੇ ਘਰ ਨੂੰ ਆਇਆ ਤੇ ਉਹ ਇਧਰ ਦੇਖਿਆ ਤੇ ਦੀ ਹਾਲਾਤ ਬੜੇ ਮਾੜੇ ਸੀ ਜਦੋਂ ਇਹ ਘਰ ਚ ਪਾਣੀ ਇੱਕ ਚੋਂ ਕੱਢ ਰਹੀ ਹੈ ਜਦੋਂ ਜੋ ਬੰਨੇ ਆ ਰਿਹਾ ਪਾਣੀ ਠੀਕ ਹੈ ਤੇ ਮੈਂ ਦੇਖਿਆ ਵੀ ਬਸ ਕਪੜੇ ਛਪੜੇ بچਾਓ ਮਹਿਨ ਤੇ ਦਾਣੇ ਆਪਣੇ ਕੱਢ ਕੇ ਤੇ ਉਧਰ ਰੱਖ ਦਿਓ ਸਟੋਰ ਮੇ ਤੇ ਫਿਰ ਮੈਂ ਇਹਨਾਂ ਨੂੰ ਆਪਣੇ ਸਟੋਰ ਚ ਲੈ ਕੇ ਗਿਆ ਅਭੀ ਸਟੋਰ ਖੁੱਲਾ ਉਥੇ ਰੋਟੀ ਦਾ ਟਿ ਬਣਾਉਂਦੇ ਨੇ ਤੇ ਪਿਛਲੇ ਕਮਰੇ ਦੇ ਪਹਿਲੇ ਦਿਨ ਦਾ ਟੱਠੇ ਹੋਏ ਨੇ ਸਰ ਬਾਲੇ ਪਾਸੇ ਬਾਲੇ ਟੁੱਟਦੇ ਜਾਣ ਦੇ ਨੇ ਸ਼ਤ ਟੁੱਟਦੀ ਜਾਂਦੀ ਆ ਫਿਰ ਮੈਂ ਇਹਨਾਂ ਨੂੰ ਉਥੇ ਲੈ ਗਿਆ ਕੱਢ ਕੇ ਤੇ ਅਭੀ ਸਰ ਇਹਨਾਂ ਨੂੰ ਕੋਈ ਰਾਸ਼ਨ ਥੋੜਾ ਜਿਹਾ ਮਿਲਿਆ ਹੋਰ ਕੋਈ ਨਹੀਂ ਆਇਆ ਦਰਵਾਜ਼ੇ ਨਹੀਂ ਜੀ ਕੋਈ ਨਹੀਂ ਪਹੁੰਚਿਆ ਜੀ ਅਭੀ ਤੱਕ ਕਿੰਨਾ ਕਿਨਖਾਨ ਹੋ ਗਿਆ ਅਸੀਂ ਤੇ ਉਹ ਕਹਿੰਦੇ ਚਲੋ ਇਹ ਚਾਚਾ ਦਾ ਘਰ ਬਣ ਜੇ ਗਰੀਬੜੀ ਹੈ ਚਲੋ ਬੰਦਾ ਦਿਹਾੜੀਦਾਰ ਹੈ ਇਹ ਦੋ ਤਿੰਨ ਪਿੰਡਾਂ ਦਾ ਕੰਮ ਕਰਦੀ ਆ ਤਿੰਨ ਕੁੜੀਆਂ ਨੇ ਇਹ ਕਹਿੰਦੇ ਆ ਇਹੋ ਕਹਿੰਨੇ ਵੀ ਚਲੋ ਇਹਦਾ ਘਰ ਬਣ ਜੇ ਚਲੋ ਹੋਰ ਕੁਝ ਨਹੀਂ ਚਾਹੀਦਾ ਇਹਨਾਂ ਦਾ ਚਾਹਿਆ ਦਾ ਘਰ ਬਣ ਜੇ ਬਸ ਉਹ ਹੀ ਹਾਲਾਤ ਸਾਰੇ ਇਹਨਾਂ ਦੇ ਬਹੁਤ ਮਾੜੇ ਨੇ ਬਹੁਤ ਜਾਤੇ ਸ਼੍ਰੀਨਗਰ ਕੰਮ ਕਰਦਾ ਸਾਡੇ ਦਿਹਾੜੀ ਤੁਹਾਨੂੰ ਪੜੇ ਜਿੰਨੀ ਕਮਾਈ ਦੀ ਠੀਕ ਆ ਉਹ ਪੁਲ ਦੇ ਕਰਕੇ ਉਹ ਪੁਲ ਟੁੱਟਾ ਲਿਆ ਉਹ ਨਹੀਂ ਆ ਪਾ ਰਿਹਾ ਜੇ ਤਿੰਨ ਬੇਟੀਆਂ ਅੱਜਕੱਲ ਤੁਹਾਨੂੰ ਪੜੇ ਤਿੰਨ ਬੇਟੀਆਂ ਨੂੰ ਪੜਾਉਣਾ ਬੜਾ ਮੁਸ਼ਕਲ ਆ ਇਹ ਫਿਰ ਲੋਕਾਂ ਦੇ ਘਰਾਂ 'ਚ ਕੰਮ ਕਰਦੀ ਆ ਉਸੇ ਝਾੜੂ ਪੂੰਛੇ ਦਾ ਕੰਮ ਕਰਦੇ ਤੇ ਆਪਣੇ ਬੱਚਿਆਂ ਦਾ ਪੇਟ ਭਾਲਣ ਲਈ ਹੋਰ ਪਰ ਸਾਰੇ ਅਹੀ ਤਾਂ ਉਹਨਾਂ ਕਾਲੀ ਵੀ ਪੀਲੇ ਹੋ ਕਰਾਂਗੇ ਚਾਹੀਦਾ ਘਰ ਬਣਨਾ ਚਾਹੀਦਾ ਬਸ ਹੋਰ ਕੀ ਅਹੀ ਕਹਿੰਦਾ ਨਹੀਂ ਹਨਾ ਰਾਇਆ ਨੇ ਵੀ ਚਲੋ ਚਾੜਦੇ ਕੋਈ ਵੀ ਮਾਇਤ ਕਰ ਦੇ ਇਹਦਾ ਘਰ ਬਣ ਜੇ ਬਸ ਹੋ ਗਿਆ ਮੇਰਾ ਨਾਮ ਪਾਸਟਰ ਦੀਪਕ ਔਰ ਮੈਂ ਸਦਾ ਪਿੰਡ ਦੇ ਵਿੱਚ ਸੇਵਕਾਈ ਕਰਦਾ ਮਾਂ ਔਰ ਬੜੇ ਸਾਲਾਂ ਦਾ ਇਹ ਘਰ ਬਾਲਿਆਂ ਵਾਲਾ ਬਣਿਆ ਹੋਇਆ ਸੀ ਔਰ ਬੜੇ ਵਧੀਆ ਤਰੀਕੇ ਨਾਲ ਇਹ ਭੈਣ ਸਾਡੀ ਘਰਾਂ ਦਾ ਕੰਮ ਕਰਕੇ ਰੋਟੀ ਪਾਣੀ ਖਾ ਰਹੇ ਸੀ ਔਰ ਅਚਾਨਕ ਜਦ ਪਾਣੀ ਦੀ ਮਾਰ ਇਹਨਾਂ ਨੂੰ ਪਈ ਆ ਤੇ ਇਹ ਘਰ ਜਿਹੜਾ ਵਾ ਛੱਤਾਂ ਜੜੀਆਂ ਵਾ ਏ ਡਿੱਗ ਪਈਆਂ ਵਾ ਹੁਣ ਇਹਨਾਂ ਨੂੰ ਬਹੁਤ ਜ਼ਿਆਦਾ ਪਰੇਸ਼ਾਨੀ ਆ ਰਹੀ ਆ ਔਰ ਬਹੁਤ ਜ਼ਿਆਦਾ ਨੁਕਸਾਨ ਵੀ ਹੋਇਆ ਵਾ ਔਰ ਇਹਨਾਂ ਦਾ ਹਸਬੰਦ ਜਿਹੜਾ ਉਹ ਦਿਹਾੜੀ ਟੱਪਾ ਲਾਂਦੇ ਆ ਕਦੀ ਲੱਗਦੀ ਆ ਕਦੀ ਨਹੀਂ ਲੱਗਦੀ ਇਸ ਤਰ੍ਹਾਂ ਦੇ ਕੁਝ ਹਾਲਾਤ ਆ ਕਿ ਇਹਨਾਂ ਨੂੰ ਰਾਸ਼ਨ ਦੀ ਵੀ ਲੋੜ ਆ ਘਰ ਵੀ ਜਿਹੜਾ ਵਾ ਬਣਾਉਂਦੀ ਇਹਨਾਂ ਨੂੰ ਬਹੁਤ ਜ਼ਿਆਦਾ ਲੋੜ ਵਾ ਕਿਉਂਕਿ ਅਸੀਂ ਉਹਨਾਂ ਅੱਗੇ ਬੇਨਤੀ ਕਰਦੇ ਆ ਕਿ ਜਿਹੜੇ ਬਹੁਤ ਪਰਮੇਸ਼ਰ ਦਾ ਡਰ ਰੱਖਦੇ ਹੋਏ ਔਰ ਲੋੜਵੰਦਾਂ ਦੀ ਜ਼ਰੂਰਤਾਂ ਨੂੰ ਪੂਰਾ ਕਰਦੇ ਆ ਤਾਂ ਸਾਡੀ ਉਹਨਾਂ ਦੇ ਅੱਗੇ ਬੇਨਤੀ ਆ ਪਾਸਟਰ ਸਹਿਬਾਨਾਂ ਦੇ ਅੱਗੇ ਸਰਕਾਰਾਂ ਦੇ ਅੱਗੇ ਜਾਂ ਜੋ ਸੇਵਾ ਅੱਗੇ ਵਤ ਕੇ ਕਰੇ ਕਰਦੇ ਆ ਉਹਨਾਂ ਅੱਗੇ ਬੇਨਤੀ ਆ ਕਿ ਇਹ ਘਰ ਜਿਹੜਾ ਤੁਸੀਂ ਵੇਖ ਚੁੱਕੇ ਹੋ ਕਿ ਸੱਤਾਂ ਜੜੀਆਂ ਵਾ ਪਾਣੀ ਦੀ ਮਾਰ ਦੇ ਨਾਲ ਟਟ ਚੁਕੀਆਂ ਵਾ ਤੋਂ ਸਾਡੀ ਇਹੀ ਬੇਨਤੀ ਆ ਵੱਧ ਤੋਂ ਵੱਧ ਜਿਹੜੀ ਮਦਦ ਵਾ ਇਸ ਘਰਾਣੇ ਦੀ ਕੀਤੀ ਜਾਵੇ ਅਸੀਂ ਇਹ ਵੀ ਵਿਸ਼ਵਾਸਦਵਾਨ ਨੇ ਆ ਕਿ ਜਿੰਨੀ ਕੇ ਸਾਡੇ ਕੋ ਇਹਨਾਂ ਦੀ ਮਦਦ ਹੋਵੇਗੀ ਅਸੀਂ ਕਰਾਂਗੇ ਔਰ ਅਸੀਂ ਸਾਰੇ ਨਾਲ ਮਿਲ ਕੇ ਜਿਹੜਾ ਵਾ ਇਸ ਘਰਾਣੇ ਦਾ ਸਾਥ ਦਈਏ ਸੋ ਆਪ ਜੀ ਦਾ ਬਹੁਤ ਧੰਨਵਾਦ